ਬਰਸਾਤੀ ਸੀਜ਼ਨ ਦੇ ਮੱਦੇਨਜ਼ਰ ਗੁਰਦਾਸਪੁਰ ਸ਼ਹਿਰ ਵਿੱਚ ਪਾਣੀ ਦੇ ਨਿਕਾਸ ਦੀ ਸਮੱਸਿਆ ਦੇ ਹੱਲ ਦੇ ਲਈ ਅੱਜ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬੈਲ ਵੱਲੋਂ ਨਬੀਪੁਰ ਕੱਟ ਡਰੇਨ ਦੀ ਸਫਾਈ ਦਾ ਕੰਮ ਜਿਹੜਾ ਹੈ ਉਹ ਸ਼ੁਰੂ ਕਰਵਾਇਆ ਗਿਆ। ਇਸ ਮੌਕੇ ਉਹਨਾਂ ਨਾਲ ਡਰੇਨੇਜ ਵਿਭਾਗ ਦੇ ਐਸਡੀਓ ਪਰਮਵੀਰ ਸਿੰਘ ਕਾਹਲੋਂ ਅਤੇ ਸ਼ਹਿਰ ਦੇ ਮੋਤਬਰ ਜਿਹੜੇ ਨੇ ਉਹ ਹਾਜ਼ਰ ਰਹੇ। ਅੱਜ ਤਿਬੜੀ ਰੋਡ ਸਥਿਤ ਗੁਰਦਾਸਪੁਰ ਬਾਬਾ ਟਹਿਲ ਸਿੰਘ ਨੇੜਿਓਂ ਗੁਜ਼ਰਦੀ ਉਕਤ ਡਰੇਨ ਵਿੱਚ ਸਫਾਈ ਦੇ ਕੰਮ ਦੀ ਜਿਹੜੀ ਰਸਮੀ ਸ਼ੁਰੂਆਤ ਹੈ ਉਹ ਹੋ ਗਈ ਹੈ। ਮੌਕੇ ਤੇ ਚੇਅਰਮੈਨ ਰਮਨ ਬੈਲ ਨੇ ਕਿਹਾ ਹੈ ਕਿ ਇਸ ਨਾਲੇ ਦੀ ਸਫਾਈ ਹੋਣ ਨਾਲ ਗੁਰਦਾਸਪੁਰ ਸ਼ਹਿਰ ਵਿੱਚ ਬਰਸਾਤਾਂ ਦੇ ਦੌਰਾਨ ਪਾਣੀ ਦੇ ਨਿਕਾਸ ਦੀ ਕੋਈ ਸਮੱਸਿਆ ਜਿਹੜੀ ਹੈ ਉਹ ਨਹੀਂ ਆਵੇਗੀ। ਉਹਨਾਂ ਨੇ ਕਿਹਾ ਹੈ ਕਿ ਪੋਕਲਾਈਨ ਮਸ਼ੀਨ ਨਾਲ ਅਗਲੇ 4-5 ਦਿਨਾਂ ਦੌਰਾਨ ਨਾਲੇ ਦੇ ਸਾਰੇ ਵਿਚਲੇ ਹਿੱਸੇ ਦੀ ਜਿਹੜੀ ਸਫਾਈ ਹੈ ਉਹ ਕੀਤੀ ਜਾਵੇਗੀ। ਇਸ ਦੇ ਨਾਲ ਹੀ ਉਹਨਾਂ ਦੱਸਿਆ ਹੈ ਕਿ ਇਸ ਨਾਲੇ ਦੀ ਸਫਾਈ ਉੱਪਰ ਕਰੀਬ 10 ਲੱਖ ਰੁਪਏ ਦੀ ਲਾਗਤ ਜਿਹੜੀ ਹੈ ਉਹ ਆਵੇਗੀ। ਤੇ ਹੋਰ ਕੀ ਕੀ ਰਮਨ ਬੈਲ ਨੇ ਇਸ ਦੌਰਾਨ ਕਿਹਾ ਹੈ ਤੇ ਐਸਡੀਓ ਪਰਮਵੀਰ ਸਿੰਘ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ, ਕਿਸ ਤਰ੍ਹਾਂ ਦੇ ਨਾਲ ਇਹ ਕੰਮ ਜਿਹੜਾ ਹੈ ਉਹ ਹੋਵੇਗਾ, ਆਓ ਦੇਖਦੇ ਹਾਂ ਇਹ ਪੂਰੀ ਖਬਰ।
ਡਰੇਨੇਜ ਵਿਭਾਗ ਵੱਲੋਂ ਨਬੀਪੁਰ ਕੱਟ ਡਰੇਨ ਦੀ ਸਫਾਈ ਦਾ ਕੰਮ ਸ਼ੁਰੂ ਕੀਤਾ ਗਿਆ ਹੈ। ਇਹ ਡਰੇਨ ਜ਼ਿਲ੍ਹਾ ਗੁਰਦਾਸਪੁਰ ਵਿੱਚ ਆਪਣੇ ਬਾਈਪਾਸ ਤੋਂ ਐਂਟਰ ਕਰਕੇ ਤੇ ਮੈਰੀਟੋਰੀਅਸ ਸਕੂਲ ਦੇ ਲਾਗੋਂ ਨਿਕਲਦੀ ਹੈ। ਇਹ ਲਗਭਗ 4 ਕਿਲੋਮੀਟਰ ਸ਼ਹਿਰ ਦੀ ਰੀਚ ਹੈ ਜੀ, ਔਰ ਇਹਦੀ ਜਿਹੜੀ ਸਫਾਈ ਹੈ ਇਹ 5 ਤੋਂ 7 ਦਿਨ ਦੇ ਵਿੱਚ ਜਿਹੜੀ ਹੈ ਖਤਮ ਕੀਤੀ ਜਾਵੇਗੀ। ਇਹਦੇ ਉੱਪਰ ਲਗਭਗ 10 ਲੱਖ ਰੁਪਏ ਖਰਚਾ ਆਉਣ ਦਾ ਅਨੁਮਾਨ ਹੈ। ਔਰ ਬਾਰਿਸ਼ ਦੇ ਦਿਨਾਂ ਦੌਰਾਨ ਜਿਹੜੀ ਕੋਈ ਜੇ ਆਪਾਂ ਇਹਦੀ ਸਫਾਈ ਨਹੀਂ ਕਰਦੇ ਤੇ ਜੇ ਇਹ ਮਸ਼ੀਨ ਡਰੇਨ ਚੋਕ ਹੁੰਦੀ ਹੈ, ਉਹਦੇ ਨਾਲ ਜਿਹੜਾ ਸ਼ਹਿਰ ਦਾ ਪਾਣੀ ਹੈ ਉਹਨੂੰ ਨਿਕਲਣ ਦੀ ਸਮੱਸਿਆ ਰਹਿੰਦੀ ਹੈ ਅਤੇ ਇਹਦੇ ਨਾਲ ਬਿਮਾਰੀਆਂ ਦੀ ਫੈਲਣ ਦਾ ਖਤਰਾ ਰਹਿੰਦਾ ਹੈ। ਇਸ ਕਰਕੇ ਜਿਹੜੀ ਇਹ ਸਫਾਈ ਜਿਹੜੀ ਆ ਪਹਿਲ ਦੇ ਆਧਾਰ ਤੇ ਸ਼ੁਰੂ ਕੀਤੀ ਗਈ ਹੈ ਔਰ ਇਹ ਅਗਲੇ ਇੱਕ ਹਫ਼ਤੇ ਦੇ ਵਿੱਚ ਜਿਹੜੀ ਹੈ ਖਤਮ ਕਰਤੀ ਜਾਵੇਗੀ।
ਕਿੰਨੇ ਕਿਲੋਮੀਟਰ ਤੱਕ ਜਿਹੜੀ ਇਹਦੀ ਸਫਾਈ ਚੱਲਣੀ ਹੈ?
ਇਹ ਲਗਭਗ 6 ਕਿਲੋਮੀਟਰ ਸਫਾਈ ਜਿਹੜੀ ਹੈ ਕੀਤੀ ਜਾਵੇਗੀ, ਜਿਹਦੇ ਸ਼ਹਿਰ ਦਾ ਪੋਰਸ਼ਨ ਕਵਰ ਕੀਤਾ ਜਾਵੇਗਾ ਅਤੇ ਖੋਖਰ ਪਿੰਡ ਤੱਕ ਜਿਹੜੀ ਆ ਇਹਨੂੰ ਚਲਾਇਆ ਜਾਵੇਗਾ ਮਸ਼ੀਨ ਨੂੰ।
ਕਿੰਨੀ ਲਾਗਤ ਹੁਣ ਇਸ ਵਿੱਚ ਆਏਗੀ ਟੋਟਲ?
ਇਹ ਲਗਭਗ 10 ਲੱਖ ਰੁਪਏ ਲਾਗਤ ਆਉਣ ਦੀ ਜਿਹੜੀ ਸਾਡੀ ਉਮੀਦ ਆ, ਤੇ ਜੇਕਰ ਸਾਨੂੰ ਸਰਕਾਰ ਵੱਲੋਂ ਹੋਰ ਇਹਦੇ ਅਗਲੇ ਕੰਮਾਂ ਵਾਸਤੇ ਜਿਹੜੇ ਫੰਡ ਵਗੈਰਾ ਮੁਹੱਈਆ ਹੁੰਦੇ ਆ ਤੇ ਇਹਨੂੰ ਫਿਰ ਅੱਗੇ ਹੋਰ ਕੰਮ ਜਿਹੜਾ ਵਧਾਇਆ ਜਾਵੇਗਾ। ਇਹ ਪੁਲ ਦੇ ਕੰਮ ਚੱਲਦੇ ਪਏ ਆ, ਉਹ ਸਾਡੀ ਮਹਿਕਮੇ ਨਾਲ ਗੱਲਬਾਤ ਹੋਈ ਆ ਔਰ ਉਹਨਾਂ ਨੇ ਜਿੱਥੇ ਕਿਤੇ ਮਿੱਟੀ ਪਾ ਕੇ ਡਾਫ ਲਾਈ ਹੋਈ ਆ, ਉਹਨਾਂ ਨੂੰ ਅਸੀਂ ਸਾਡੇ ਵੱਲੋਂ ਚਿੱਠੀ ਪੱਤਰ ਅਸੀਂ ਕੀਤਾ ਹੋਇਆ ਕਿ ਜਦੋਂ ਵੀ ਬਾਰਿਸ਼ ਆਉਂਦੀ ਆ ਇਹਨੂੰ ਕਲੀਅਰ ਕਰਤਾ ਜਾਵੇ, ਔਰ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੋਇਆ ਕਿ ਅਸੀਂ ਕਲੀਅਰ ਕਰ ਦਿਆਂਗੇ, ਉਹਦੀ ਕੋਈ ਸਮੱਸਿਆ ਨਹੀਂ ਆਵੇਗੀ।
ਇਹ ਜਿਹੜਾ ਗੁਰਦਾਸਪੁਰ ਦੇ ਵਿੱਚੋਂ ਇੱਕ ਨਬੀਪੁਰ ਕੱਟ ਡਰੇਨ ਨਾਲਾ ਜਾਂਦਾ ਔਰ ਇਹ ਬੜਾ ਪੁਰਾਣਾ ਨਾਲਾ ਜਿਹੜਾ ਚੱਲ ਰਿਹਾ, ਜਿਹੜਾ ਅੱਗੇ ਜਾ ਕੇ ਇਹ ਕਿਰਨ ਨਾਲਾ ਤੇ ਸੱਕੀ ਨਾਲਾ ਬਣਦਾ, ਕਿਉਂਕਿ ਇਹ ਸ਼ਹਿਰ ਦੇ ਵਿੱਚੋਂ ਗੁਜ਼ਰਦਾ ਔਰ ਜਿਹੜਾ ਬਰਸਾਤ ਦਾ ਪਾਣੀ ਆ ਜਾਂ ਹੋਰ ਕੋਈ ਪਾਣੀ ਆਉਂਦਾ, ਇਸ ਨਾਲੇ ਦੇ ਵਿੱਚੋਂ ਨਿਕਲਦਾ ਤੇ ਤਾਂ ਕਿ ਜਿਹੜਾ ਸ਼ਹਿਰ ਆ ਉਹ ਪਾਣੀ ਦੀ ਮਾਰ ਤੋਂ ਬਚ ਜਾਂਦਾ। ਪਰ ਕਈ ਸਾਲਾਂ ਤੋਂ ਇਹਦੀ ਸਫਾਈ ਨਹੀਂ ਸੀ ਹੋ ਰਹੀ। ਪਰ ਜਦੋਂ ਦੀ ਸਾਡੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਅਸੀਂ ਦੋਵਾਂ ਸਾਲਾਂ ਤੋਂ ਸੁਨਿਸ਼ਚਿਤ ਕਰ ਰਹੇ ਹਾਂ ਕਿ ਹਰ ਸਾਲ ਬਰਸਾਤ ਦੇ ਮੌਸਮ ਤੋਂ ਪਹਿਲਾਂ ਇਸ ਨਾਲੇ ਦੀ ਸਫਾਈ ਕੀਤੀ ਜਾਵੇ। ਔਰ ਅੱਜ ਹਰ ਸਾਲ ਦੀ ਤਰ੍ਹਾਂ ਪਿਛਲੇ 2 ਸਾਲ ਵੀ ਹੋਈ ਆ, ਇਸ ਵਾਰੀ ਫੇਰ ਸਾਡੇ ਮਹਿਕਮੇ ਦੇ ਐਸਡੀਓ ਪਰਮਵੀਰ ਸਿੰਘ ਕਾਹਲੋਂ ਇੱਥੇ ਮੌਜੂਦ ਨੇ, ਉਹਨਾਂ ਦੀ ਨਾਲ ਸਾਰੀ ਟੀਮ ਆ। ਫੋਕਲੇਨ ਜਿਹੜੀ ਮਸ਼ੀਨ ਆ ਲਾਤੀ ਆ, ਇਹਦੀ ਸਫਾਈ 4-5 ਦਿਨ ਦੇ ਅੰਦਰ ਜਿਹੜੀ ਸ਼ਹਿਰ ਦੀ ਬਾਊਂਡਰੀ ਆ, ਸਾਰੀ ਹਦੂਦ, ਇਹਦੇ ਵਿੱਚੋਂ ਸਾਰੀ ਜੜੀ ਬੂਟੀ ਜਿਹੜੀ ਆ ਕੱਢੀ ਜਾਊਗੀ ਤਾਂ ਕਿ ਪਾਣੀ ਦਾ ਫਲੋ ਹੋ ਜਾਏ। ਇਹਦਾ ਫਾਇਦਾ ਇਹ ਹੋਊਗਾ ਵੀ ਜੇ ਬਰਸਾਤ ਆਉਂਦੀ ਆ ਜਾਂ ਹੋਰ ਕੋਈ ਪਾਣੀ ਆਉਂਦਾ, ਇਹ ਨਾਲਾ ਫਿਰ ਉਹਨੂੰ ਜਜ਼ਬ ਕਰ ਲੂਗਾ ਔਰ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਨਹੀਂ ਜਾਊਗਾ। ਸ਼ਹਿਰ ਜਿਹੜਾ ਵਾ ਸਾਡੇ ਪਾਣੀ ਦੀ ਮਾਰ ਤੋਂ ਬਚਿਆ ਰਹੂਗਾ। ਔਰ ਖਾਸ ਕਰ ਪਿਛਲੇ ਕਈ ਸਾਲਾਂ ਤੋਂ ਇਸ ਨਾਲੇ ਦੇ ਨਾਲ ਨਾਲ ਲੋਕਾਂ ਨੇ ਬਹੁਤ ਸਾਰੀ ਵਸੋਂ ਜਿਹੜੀ ਆ ਉਹ ਬਣਾ ਲਈ ਆ, ਕੰਸਟਰਕਸ਼ਨਾਂ ਹੋ ਗਈਆਂ ਨੇ, ਮਕਾਨ ਬਣ ਗਏ ਨੇ ਤੇ ਇਹ ਨਾਲਾ ਕੱਚਾ ਹੋਣ ਕਰਕੇ ਡਰ ਰਹਿੰਦਾ ਵੀ ਪਾਣੀ ਕਿਤੇ ਲੋਕਾਂ ਦੇ ਘਰਾਂ 'ਚ ਨਾ ਚਲੇ ਜਾਏ। ਸੋ ਇਹਦੀ ਸਫਾਈ ਬਹੁਤ ਜ਼ਰੂਰੀ ਹੁੰਦੀ ਆ ਔਰ ਇਸ ਕਰਕੇ ਅਸੀਂ ਹਰ ਸਾਲ ਇਹਦੀ ਜਿਹੜੀ ਸਫਾਈ ਆ ਉਹ ਲਗਾਤਾਰ ਕਰਵਾ ਰਹੇ ਆ। ਅੱਜ ਵੀ ਉਹਨੂੰ ਵਿਧੀਵਤ ਤੌਰ ਤੇ ਆਪਾਂ ਸ਼ੁਰੂ ਕੀਤਾ ਔਰ ਇਹਦੇ ਤੇ ਤਕਰੀਬਨ 10 ਲੱਖ ਰੁਪਈਆ ਖਰਚ ਆਉਣ ਦਾ ਅਨੁਮਾਨ ਹੈ। ਇਹਦੇ ਨਾਲ ਜਿਸ ਵਕਤ ਇਹਦੀ ਸਫਾਈ ਹੋ ਜਾਊਗੀ, ਨਾਲਾ ਸਾਫ਼ ਹੋ ਜਾਊਗਾ ਤੇ ਪਾਣੀ ਜਜ਼ਬ ਕਰਨ ਦੀ ਇਹਦੀ ਜਿਹੜੀ ਸ਼ਕਤੀ ਆ, ਕਪੈਸਿਟੀ ਆ, ਵੱਧ ਜਾਊਗੀ। ਲੋਕਾਂ ਦੇ ਘਰ ਤੇ ਲੋਕਾਂ ਦਾ ਸ਼ਹਿਰ ਜਿਹੜਾ ਸਾਡਾ ਉਹ ਪਾਣੀ ਦੀ ਮਾਰ ਤੋਂ ਬਚਿਆ ਰਹੂਗਾ। ਔਰ ਦੂਸਰੀ ਗੱਲ, ਜਿਸ ਵਕਤ ਪਾਣੀ ਘਰਾਂ 'ਚ ਨਹੀਂ ਜਾਊਗਾ, ਇਹ ਗੰਦਾ ਪਾਣੀ ਆ, ਲੋਕੀ ਬਿਮਾਰੀਆਂ ਤੋਂ ਵੀ ਬਚਣਗੇ। ਸੋ ਇਹ ਇੱਕ ਬਹੁਤ ਵਧੀਆ ਉਪਰਾਲਾ ਮੈਂ ਸਮਝਦਾ ਪੰਜਾਬ ਸਰਕਾਰ ਦਾ ਔਰ ਆਮ ਆਦਮੀ ਪਾਰਟੀ ਦਾ। ਉਹਦੇ ਨਾਲ ਲੋਕਾਂ ਨੂੰ, ਗੁਰਦਾਸਪੁਰ ਦੇ ਲੋਕਾਂ ਨੂੰ ਬਹੁਤ ਵੱਡੀ ਜਿਹੜੀ ਆ ਰਾਹਤ ਮਿਲੀ ਆ। ਔਰ ਮੈਂ ਧੰਨਵਾਦੀ ਹਾਂ ਮਹਿਕਮੇ ਦਾ ਵੀ ਔਰ ਮੈਂ ਉਹਨਾਂ ਨੂੰ ਵੀ, ਮਹਿਕਮੇ ਵਾਲਿਆਂ ਨੂੰ ਵੀ, ਅਫਸਰ ਸਾਹਿਬਾਨ ਨੂੰ ਬੇਨਤੀ ਕਰੂੰਗਾ ਕਿ ਜਿਹੜਾ ਨਾਲਾ ਤੁਸੀਂ ਸ਼ਹਿਰ ਦੇ ਹਦੂਦ ਚੋਂ ਕਰਨਾ ਜਾਂ ਅੱਗੇ ਜਾਣਾ, ਬਹੁਤ ਵਧੀਆ ਤਰੀਕੇ ਨਾਲ ਸਾਫ਼ ਹੋਵੇ, ਕੋਈ ਜੜੀ ਬੂਟੀ ਰਹਿ ਨਾ ਜਾਵੇ, ਪਾਣੀ ਦਾ ਫਲੋ ਇੱਕ ਨੈਚੁਰਲ ਬਣ ਕੇ ਛੇਤੀ ਨਾਲ ਨਿਕਲੇ ਤਾਂ ਕਿ ਲੋਕਾਂ ਨੂੰ ਬਰਸਾਤ ਦੇ ਮੌਸਮ ਦੇ ਵਿੱਚ ਆਰਾਮ ਤੇ ਸੁੱਖ ਮਿਲ ਸਕੇ।